ਇਸ ਕਰਕੇ ਜਿਹੜੇ
ਵਾਰਡ ਨੰਬਰ ਗਿਆਰਾਂ ਦੇ ਵਿੱਚ ਇਸ ਵਕਤ ਮੈਂ ਮੌਜੂਦ ਹਾਂ। ਤੁਸੀਂ ਦੇਖ ਸਕਦੇ ਹੋ ਕਿ ਠਾਠਾ ਮਾਰਦਾ ਲੋਕਾਂ ਦਾ ਜਿਹੜਾ ਉਤਸ਼ਾਹ ਆ, ਉਹ ਕਿਸ ਤਰ੍ਹਾਂ ਅ, ਜਿਹੜਾ ਹਾਵੀ ਦਿਖਾਈ ਦੇ ਰਿਹਾ ਹੈਗਾ। ਕਾਰਨ ਹੈ ਕਿ ਇਸ ਵਕਤ ਖੁਦ ਜਿਹੜੇ ਅ, ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜਿਹੜੇ ਨੇ, ਉਹਨਾਂ ਦੇ ਅ, ਪਤੀ ਔਰ ਉਹਨਾਂ ਦੇ ਸਸੁਰ ਗਲੀ ਗਲੀ ਜਾ ਕੇ ਜਿਹੜੇ ਨੇ ਡੋਰ ਟੂ ਡੋਰ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਦੇਖਾਂਗੇ ਔਰ ਸੁਣਾਂਗੇ ਵੀ ਕਿ ਕੀ ਇਸ ਵਕਤ ਲੋਕਾਂ ਦਾ ਰੁਝਾਨ ਹੈ ਔਰ ਆਮ ਆਦਮੀ ਪਾਰਟੀ ਕਿੰਨੀਆਂ ਸੀਟਾਂ ਜਿਹੜੀਆਂ ਜਿੱਤਣ ਜਾ ਰਹੀਆਂ ਨੇ ਜਾਂ ਖਾਸ ਕਰ ਇਸ ਵਾਰਡ ਦੀ ਕੀ ਸਥਿਤੀ ਹੈ। ਸੰਧੂ ਸਾਹਿਬ, ਤੁਸੀਂ ਬਹੁਤ ਪੁਰਾਣੇ ਸਿਆਸਤ 'ਚ ਰਹੇ ਹੋ, ਕਿਸ ਤਰ੍ਹਾਂ ਦੀ ਲਹਿਰ ਦੇਖ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਆਦਾਬ। ਮੇਰਾ ਜੋ ਸਿਆਸੀ ਤਜਰਬਾ, ਉਹਦੇ ਹਿਸਾਬ ਨਾਲ ਇਸ ਵੇਲੇ ਸਾਰੇ punjab ਦੇ ਵਿੱਚ ਜਿੱਦਾਂ ਵਿਧਾਨ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਦੀ ਲਹਿਰ ਸੀ, ਬਹੁਤ ਵੱਡੀ ਗਿਣਤੀ ਵਿੱਚ ਐਮਐਲਏ ਬਣ ਕੇ ਵਿਧਾਨ ਸਭਾ 'ਚ ਗਏ ਸੀ ਤੇ ਆਮ ਆਦਮੀ ਪਾਰਟੀ ਸਰਕਾਰ ਬਣੀ ਸੀ। ਉਸ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਜੀ ਮਾਨ ਜਿਹੜੇ ਮੁੱਖ ਮੰਤਰੀ ਬਣੇ ਆ, ਉਹਨਾਂ ਨੇ ਜੋ ਵਾਅਦੇ ਕੀਤੇ ਸੀ ਪਾਰਟੀ ਨੇ, ਉਹਦੇ ਵਿੱਚੋਂ ਸੱਤਰ ਅੱਸੀ ਪਰਸੈਂਟ ਪੂਰੇ ਕਰਤੇ, ਰਹਿੰਦੇ ਵੀ ਜਿਹੜੇ ਪੂਰੇ ਹੋ ਜਾਣੇ। ਇਸ ਕਰਕੇ ਲੋਕ ਬਹੁਤ ਖੁਸ਼ ਆ। ਤੇ ਅੱਜ ਕਾਰਪੋਰੇਸ਼ਨ ਦੀ ਇਲੈਕਸ਼ਨਾਂ ਆ ਗਈਆਂ ਤੇ ਸਾਰੇ ਇਸ ਵੇਲੇ punjab ਦੇ ਵਿੱਚ ਜਿਹੜੀ ਕਾਰਪੋਰੇਸ਼ਨ ਜਿੱਥੇ ਜਿੱਥੇ ਇਲੈਕਸ਼ਨ ਹੋ ਰਹੀ ਆ, ਉੱਥੇ ਸਾਰਾ ਵਨ ਵੇ ਸਿਸਟਮ ਚੱਲ ਰਿਹਾ। ਲੋਕ ਬਹੁਤ ਖੁਸ਼ ਆ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਤੇ ਉਹ ਪੱਬਾਂ ਭਾਰ ਹੋਏ ਕਿ ਅਸੀਂ ਆਪਣੇ ਕੌਂਸਲਰ ਬਣਾਈਏ ਪਹਿਲੀ ਵਾਰ ਆਮ ਆਦਮੀ ਪਾਰਟੀ ਦੇ, ਤੇ ਪਹਿਲੀ ਵਾਰ ਆਮ ਆਦਮੀ ਪਾਰਟੀ ਦੇ ਪੂਰੇ punjab 'ਚ ਮੇਅਰ ਬਣਾਈਏ ਕਿ ਜਿਹੜੀ ਵਿਸਾ- ਅ, ਵਿਕ- ਆਪਣੇ ਵਿਕਾਸ ਦੀ ਜਿਹੜੀ ਪਟੜੀ ਤੇ ਜਿਹੜੀ ਗੱਡੀ ਦੌੜਾਉਣੀ ਆ, ਉਹ ਬਹੁਤ ਤੇਜ਼ ਨੱਠੇ। ਕਿ ਜਿਹੜਾ punjab ਦਾ ਹੁਣ ਤੱਕ ਜਿਹੜਾ ਪਿਛਲੀ ਸਿਆਸੀ ਪਾਰਟੀਆਂ, ਰਵਾਇਤੀ ਪਾਰਟੀਆਂ ਨੇ ਸਿਰਫ ਬਿਜ਼ਨਸ ਕੀਤਾ, ਉਹਨੂੰ ਆਪਾਂ ਹਟਾ ਕੇ ਲੋਕਾਂ ਦੀ ਆਵਾਜ਼ ਦੇ ਹਿਸਾਬ ਨਾਲ ਕੰਮ ਕਰੀਏ।
ਹਲਕੇ ਦੀਆਂ ਸਮੱਸਿਆਵਾਂ ਤੁਹਾਡੇ ਤੱਕ ਜ਼ਰੂਰ ਪੁੱਜਦੀਆਂ ਹੋਣਗੀਆਂ, ਤੁਸੀਂ ਅ, ਬੜੇ ਹੋ, ਸੀਨੀਅਰ ਹੋ, ਅ, ਲੱਗਦਾ ਕਿ ਸਮੱਸਿਆਵਾਂ ਜਿਹੜੀਆਂ ਨੇ ਲੋਕਾਂ ਨੇ ਪਹੁੰਚਾਈਆਂ ਤੁਹਾਡੇ ਤੱਕ?
ਦੇਖੋ, ਇਹ ਤਾਂ ਹਮੇਸ਼ਾ ਆਪਾਂ ਜਿੱਥੇ ਰਹਿੰਦੇ ਆ ਕੋਈ ਨਾ ਕੋਈ ਸਮੱਸਿਆ ਹੁੰਦੀ ਆ, ਉਸ ਦਾ ਹੱਲ ਮੌਜੂਦਾ ਕੌਂਸਲਰ ਨੇ, ਮੌਜੂਦਾ ਐਮਐਲਏ ਨੇ ਕਰਨਾ ਹੁੰਦਾ। ਪਰ ਬੜੇ punjab ਦਾ ਬੜਾ ਮੰਨ ਲਓ ਕਿ ਮਾੜੀ ਕਿਸਮਤ ਆ ਕਿ ਜਿਹੜੇ ਪਿਛਲੀਆਂ ਸਰਕਾਰਾਂ ਆਈਆਂ, ਉਹਨਾਂ ਨੇ ਲੋਕਾਂ ਦੀ ਗੱਲ ਨਹੀਂ ਸੁਣੀ, ਸਿਰਫ ਵੋਟਾਂ ਲਈ ਗਲੀਆਂ ਨਾਲੀਆਂ ਜੋ ਛੋਟੇ-ਮੋਟੇ ਕੰਮ ਕਰਾਏ, ਉਹ ਕਦੋਂ ਕਰਾਏ? ਜਦੋਂ ਸਰਕਾਰ ਜਾਣ ਵਾਲੀ ਲੱਗਦੀ ਸੀਗੀ। ਪਰ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਬਣੀ ਆ, ਉਹ ਵਿਕਾਸ ਦੀ ਸਰਕਾਰ ਆ ਤੇ ਅੱਜ ਪੂਰੇ punjab ਵਿੱਚ ਵਿਕਾਸ ਹੋ ਰਿਹਾ ਆ। ਤੇ ਜਿਹੜੇ ਪਿਛਲੇ ਕੌਂਸਲਰ ਬਣੇ ਆ ਹੋਰ ਪਾਰਟੀਆਂ ਦੇ, ਉਹ ਸਰਕਾਰ ਦੀਆਂ ਸਕੀਮਾਂ ਨੂੰ ਹੇਠਲੇ ਪੱਧਰ ਤੱਕ ਲਾਗੂ ਨਹੀਂ ਹੋਣ ਦੇ ਰਹੇ ਤੇ ਲੋਕਾਂ ਨੂੰ ਪਤਾ ਵੀ ਨਹੀਂ ਹੈ ਕਿ ਕਿਹੜੀ ਸਕੀਮਾਂ ਸਰਕਾਰ ਦੇ ਰਹੀ ਆ ਕਿ ਜਿਹੜੀ ਅਸੀਂ ਇਹਨਾਂ ਨੂੰ ਦੇਣੀ ਆ। ਉਹ ਤੋਂ ਅਣਜਾਣ ਰੱਖਿਆ ਹੋਇਆ ਕਿ ਜੇਕਰ ਹੁਣ ਜਿਹੜੇ ਕੌਂਸਲਰ ਵੀ ਆਮ ਆਦਮੀ ਪਾਰਟੀ ਦੇ ਬਣ ਗਏ ਤੇ ਸਾਰੀਆਂ ਜਿਹੜੀਆਂ ਸਕੀਮਾਂ ਹੈਗੀਆਂ ਉਹ ਲੋਕਾਂ ਤੱਕ ਪਹੁੰਚਣਗੀਆਂ ਤੇ ਜਿਹੜਾ ਇਹਨਾਂ ਨੇ ਸੱਤਰ ਸਾਲ 'ਚ ਵਿਕਾਸ ਨਹੀਂ ਕੀਤਾ, ਉਹ ਤੋਂ ਵਾਧਾ ਪੰਜਾਂ ਸਾਲਾਂ 'ਚ ਵਿਕਾਸ ਹੋ ਜਾਣਾ punjab ਦੇ ਵਿੱਚ।
ਕਹਿੰਦੇ ਨੇ ਕਿ ਮਹਿਲਾਵਾਂ ਜਿਹੜੀਆਂ ਹੁੰਦੀਆਂ ਨੇ, ਗ੍ਰਹਿਣੀਆਂ ਹੁੰਦੀਆਂ ਨੇ, ਉਹ ਉਹਨਾਂ ਤੋਂ ਜ਼ਿਆਦਾ ਹੋਰ ਕੋਈ ਘਰ ਦੀ ਦੇਖ ਰੇਖ ਦੀ ਸੂਝ-ਬੂਝ ਜਿਹੜਾ ਉਹ ਨਹੀਂ ਰੱਖ ਸਕਦਾ। ਉਸੇ ਤਰ੍ਹਾਂ ਨਾਲ ਇੱਕ ਵਾਰਡ ਹੁੰਦਾ ਹੈਗਾ, ਕਿਉਂਕਿ ਵਾਰਡ ਦੇ ਅੰਦਰ ਵੀ ਸਾਫ਼ ਸਫਾਈ, ਸੀਵਰੇਜ ਦੇ ਜਿਹੜੇ ਸਿਸਟਮ, ਚੰਗਾ ਸਾਫ਼ ਪਾਣੀ ਔਰ ਸਭ ਤੋਂ ਬੜੀ ਗੱਲ ਹੈ ਕਿ ਕਹਿੰਦੇ ਆ ਡਿਊਟੀ ਚੰਗੀ ਹੋਵੇ ਤਾਂ ਘਰ ਦੇ ਭਾਗ ਆਪਣੇ ਆਪ ਦਿਖ ਜਾਂਦੇ ਨੇ। ਹੈਰੀ ਸੰਧੂ ਜੀ ਮੇਰੇ ਨਾਲ ਮੌਜੂਦ ਨੇ, ਇਹਨਾਂ ਦੇ ਧਰਮ ਪਤਨੀ ਜਿਹੜੇ ਨੇ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਨੇ। ਕਿ ਜ਼ਿਆਦਾਤਰ ਮਹਿਲਾਵਾਂ ਜਿਹੜੀਆਂ ਨੇ ਸਾਫ਼ ਸਫਾਈ ਔਰ ਚੰਗੇ ਇੱਕ ਵਾਤਾਵਰਨ ਨੂੰ ਪਸੰਦ ਕਰਦੀਆਂ ਨੇ, ਲੱਗਦਾ ਕਿ ਸਹੀ ਕੈਂਡੀਡੇਟ ਮੈਦਾਨ 'ਚ ਆ ਗਿਆ?
ਸਭ ਤੋਂ ਪਹਿਲਾਂ ਫਤਿਹ ਬੁਲਾਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਆਦਾਬ, ਨਮਸਤੇ। ਬਿਲਕੁਲ ਤੁਹਾਡੀ ਗੱਲ ਸਹੀ ਆ, ਇਹ ਇਕੱਲੀ ਮਹਿਲਾ ਦੀ ਡਿਊਟੀ ਨਹੀਂ ਹੈਗੀ। ਜੇ ਜਿੱਥੇ ਆਪਾਂ ਰਹਿੰਦੇ ਹਾਂ, ਸਾਡਾ ਆਲਾ ਦੁਆਲਾ, ਸਾਡਾ ਸਮਾਜ ਬਿਲਕੁਲ ਸਾਫ਼ ਸੁਥਰਾ ਹੋਣਾ ਚਾਹੀਦਾ, ਕਿਉਂਕਿ ਜੇ ਸਾਫ਼ ਸੁਥਰਾ ਨਹੀਂ ਹੋਊਗਾ ਤਾਂ ਸਾਡੇ ਜਿਹੜਾ ਭਵਿੱਖ ਆ ਬੱਚਿਆਂ ਦਾ, ਫਿਰ ਬਿਮਾਰੀ ਫੈਲਣ ਦਾ ਵੀ ਤਾਂ ਡਰ ਰਹਿੰਦਾ। ਪਰ ਬੜੀ ਸ਼ਰਮ ਵਾਲੀ ਗੱਲ ਆ, ਜਿਹੜੀਆਂ ਪਿਛਲੀਆਂ ਸਰਕਾਰਾਂ ਸੀਗੀਆਂ ਉਹਨਾਂ ਨੇ ਸਿਰਫ ਇੱਕ ਝੂਠੇ ਵਾਅਦੇ ਤੇ ਦਾਅਵੇ ਕੀਤੇ, ਜਿਹੜਾ ਉਹਨਾਂ ਨੂੰ ਖਮਿਆਜਾ ਭੁਗਤਣਾ ਵੀ ਪਿਆ। ਸੀਵਰੇਜ ਦਾ ਜਿਹੜਾ ਸਿਸਟਮ ਆ ਸਾਡੇ ਇਲਾਕੇ ਦਾ ਬਹੁਤ ਮਾੜਾ। ਸੀਵਰੇਜ ਦੇ ਨਾਲ ਪਾ- ਪਾਣੀ ਦੇ ਜਿਹੜੇ ਸਾਫ਼ ਸਪਲਾਈ ਹੈ ਜਿਹੜੀ ਪਾਣੀ ਦੀ, ਉਹ ਅਟੈਚ ਆ ਕਿਤੇ ਨਾ ਕਿਤੇ ਨਾ, ਉਹ ਪਾਣੀ ਜਿਹੜਾ ਸਾਫ਼ ਆਉਂਦਾ ਆ ਉਹਦੇ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੋ ਰਿਹਾ। ਇੱਥੇ ਬੜੀ ਵੱਡੀ ਦਿੱਕਤ ਆ, ਜਿਹਦੇ ਨਾਲ ਬਿਮਾਰੀ ਫੈਲਣ ਦਾ, ਬਿਮਾਰੀ ਫੈਲੀ ਵੀ ਹੈ ਅਤੇ ਬਿਮਾਰੀ ਅੱਗੇ ਫੈਲਣ ਦਾ ਵੀ ਡਰ ਆ। ਅਤੇ ਅਸੀਂ ਜਦੋਂ ਵੀ ਆਪਾਂ ਮੀਟਿੰਗ ਕਰਦੇ ਹਾਂ, ਸਾਡਾ ਇਹੀ ਹੁੰਦਾ ਕਿ ਆਪਾਂ ਕਿਸੇ ਵੀ ਭੋਲੇ ਭਾਲੇ ਇਲਾਕਾ ਨਿਵਾਸੀਆਂ ਨੂੰ ਆਪਾਂ ਝੂਠ ਦੀ ਤਰਜ਼ ਦੇ ਉੱਤੇ ਨਾ ਕਰੀਏ, ਕਿ ਅਸੀਂ ਵਾਅਦਾ ਨਾ ਕਰੀਏ। ਪਰ ਜਿਹੜੀ ਸਾਡੀ ਆਮ ਆਦਮੀ ਪਾਰਟੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਆ, ਉਹਨਾਂ ਦਾ ਇੱਕੋ ਇੱਕ ਦਿਸ਼ਾ ਨਿਰਦੇਸ਼ ਵੀ ਹੈ ਸਾਨੂੰ ਕਿ ਆਪਾਂ ਆਪਣੇ ਇਲਾਕੇ ਨੂੰ ਘਰ ਘਰ ਪਹੁੰਚਾ, ਜਿਹੜੀਆਂ ਉਹਨਾਂ ਦੀ ਸਕੀਮਾਂ ਘਰ ਘਰ ਪਹੁੰਚਾਈਏ ਅਤੇ ਕੱਲੀ ਕੱਲੀ ਗਲੀ ਦੇ ਵਿੱਚ ਆਪਣਾ ਵਿਕਾਸ ਤੇ ਨਿਕਾਸ ਕਰੀਏ, ਤਾਂ ਜੋ ਆਪਣਾ ਆਲੇ ਦੁਆਲਾ ਸਾਫ਼ ਰਹੇ ਅਤੇ ਆਪਣਾ ਇਲਾਕਾ ਖੁਸ਼ਹਾਲ ਰਹੇ।
ਕੀ ਦੇਖਦੇ ਹੈਗੇ ਹੋ ਕਿ ਲੋਕਾਂ ਦਾ ਉਤਸ਼ਾਹ ਅਸੀਂ ਦੇਖਿਆ ਹੈਗਾ, ਲੇਕਿਨ ਵਾਰਡ ਦੇ ਵਿੱਚ ਇੱਕ ਮਹੱਲੇ ਨੂੰ ਛੱਡ ਕੇ ਵਾਰਡ ਦੇ ਵਿੱਚ ਕੀ ਸਥਿਤੀ ਹੈ?
ਲੋਕਾਂ ਦਾ ਉਤਸ਼ਾਹ ਨੈਚੁਰਲੀ ਹੈ, ਕਿਉਂਕਿ ਜਿਹੜੀ ਸਾਡੀ ਆਮ ਆਦਮੀ ਪਾਰਟੀ ਸਰਕਾਰ ਆ, ਇਹਨਾਂ ਨੇ ਇੰਨੀਆਂ ਕੁ ਗਰੰਟੀਆਂ ਦਿੱਤੀਆਂ, ਉਹਨਾਂ ਵਿੱਚੋਂ ਸੱਤਰ ਤੋਂ ਪਝੱਤਰ ਪਰਸੈਂਟ ਜਿਹੜੀਆਂ ਗਰੰਟੀਆਂ ਉਹ ਆਮ ਲੋਕਾਂ ਨੂੰ ਜਿਹੜੀਆਂ ਸਹੂਲਤਾਂ ਮੁਹੱਈਆ ਕਰਵਾਈਆਂ, ਉਹਦੇ ਨਾਲ ਜਿਹੜੇ ਆਮ ਲੋਕਾਂ ਦਾ ਉਤਸ਼ਾਹ ਬਹੁਤ ਆ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਣ ਦੇ ਲਈ। ਅਤੇ ਜਿਹੜੀਆਂ ਦੂਜੀਆਂ ਸਰਕਾਰਾਂ ਨੇ ਹੁਣ ਵੀ ਖੋਖਲੇ ਵਾਅਦੇ ਕਰਦੀਆਂ ਜਾ ਰਹੀਆਂ ਨੇ, ਨਵੇਂ ਤੋਂ ਨਵੇਂ ਆਪਣੇ ਪੁਲੰਦੇ ਤਿਆਰ ਕਰਦੀਆਂ, ਰੋਜ਼ ਡੇ ਡੇ ਬਾਏ ਡੇ ਉਹ ਆਪਣਾ ਪੁਲੰਦਾ ਤਿਆਰ ਕਰਦੀਆਂ ਤਾਂ ਜੋ ਕਿ ਭੋਲੇ ਭਾਲੇ ਲੋਕਾਂ ਨੂੰ ਫਸਾ ਸਕੀਏ। ਪਰ ਇਹਨਾਂ ਦੀ ਐਤਕੀ ਕੋਈ ਵੀ ਇੱਦਾਂ ਦੀ ਸਕੀਮ ਨਹੀਂ ਚੱਲਣੀ। ਸਕੀਮ ਸਿਰਫ ਚੱਲਣੀ ਆਮ ਆਦਮੀ ਪਾਰਟੀ ਦੀ, ਜਿਹੜੀ ਉਹਨਾਂ ਨੇ ਗਰੰਟੀਆਂ ਦਿੱਤੀਆਂ, ਜਿਹੜੀਆਂ ਅਸਲ ਸਕੀਮਾਂ ਨੇ ਉਹ ਆਮ ਲੋਕਾਂ ਤੱਕ ਪਹੁੰਚ ਵੀ ਚੁੱਕੀਆਂ ਨੇ ਅਤੇ ਅੱਗੇ ਵੀ ਆਉਣ ਵਾਲੀਆਂ ਨੇ ਹੋਰ ਸਕੀਮਾਂ।
ਯਾਨੀ ਕਿ ਸੰਧੂ ਪਰਿਵਾਰ ਆਮ ਆਦਮੀ ਪਾਰਟੀ ਝੋਲੀ ਇੱਕ ਸੀਟ ਪਾਉਣ ਜਾ ਰਿਹਾ।
ਇਹ ਤਾਂ ਲੋਕਾਂ ਦਾ ਪਿਆਰ ਆ ਜੀ, ਪਰਮਾਤਮਾ ਜੀ ਸਰਬ ਸਰਬ ਸ਼ਕਤੀਮਾਨ, ਸਰਬ ਸ਼੍ਰੇਸ਼ਠ ਆ। ਇਹ ਆਪਾਂ ਤਾਂ ਕਰਮ ਕਰਨਾ, ਆਪਾਂ ਤਾਂ ਆਪਣਾ ਕਰਮ ਕਰ ਰਹੇ ਹਾਂ।
ਲਹਿਰ ਜ਼ਰੂਰੀ ਹੈ।
ਚਲ ਆ ਸਾਡਾ ਤੇ ਇਹੀ ਆ ਕਿ ਜਿਹੜੇ ਸਾਡੇ ਲੋਕ ਨੇ, ਮੈਨੂੰ ਬਜ਼ੁਰਗ ਵੀ ਪਿਆਰ ਕਰਦੇ ਆ, ਬੱਚੇ ਵੀ ਪਿਆਰ ਕਰਦੇ। ਤੁਸੀਂ ਦੇਖਿਆ ਹੋਣਾ, ਇਹ ਬਹੁਤ ਜਲਦੀ ਹੀ ਮੀਟਿੰਗ ਤੋਂ ਬਹੁਤ ਜਲਦੀ ਮੀਟਿੰਗ ਅਰੇਂਜ ਕੀਤੀ ਆ। ਇਹ ਇਹਨਾਂ ਦਾ ਪਿਆਰ ਦੇਖ ਕੇ ਚਲੋ ਪਰਮਾਤਮਾ ਦਾ ਆਸ਼ੀਰਵਾਦ ਵੀ ਆ ਕਿ ਜੇ ਆਪਾਂ ਨੂੰ ਕਾਰਪੋਰੇਸ਼ਨ ਦੇ ਵਿੱਚ ਸਾਡੇ ਇਲਾਕਾ ਨਿਵਾਸੀ ਸਾਨੂੰ ਭੇਜਦੇ ਆ ਤੇ ਆਪਾਂ ਆਪਣੇ ਇਲਾਕੇ ਨੂੰ ਵਧੀਆ ਢੰਗ ਨਾਲ ਵਧੀਆ ਇਹਨੂੰ ਖੁਸ਼ਹਾਲ ਕਰਾਂਗੇ ਤੇ ਇਹਦਾ ਵਿਕਾਸ ਵੀ ਕਰਾਂਗੇ ਤੇ ਅੱਗੇ ਜਿਹੜੀਆਂ ਨਵੀਆਂ ਸਕੀਮਾਂ ਉਹ ਵੀ ਲੈ ਕੇ ਆਵਾਂਗੇ। ਪਰ ਮੈਂ ਇੱਕ ਨਾਲ ਨਾਲ ਇੱਕ ਇਹ ਵੀ ਅਪੀਲ ਕਰਨੀ ਆ ਕਿ ਜਿੰਨੀਆਂ ਵੀ ਜਿਹੜੀਆਂ ਪਿਛਲੀਆਂ ਸਰਕਾਰਾਂ ਜਾਂ ਏ ਬੀ ਸੀ ਕੋਈ ਕੋਈ ਵੀ ਪਾਰਟੀ ਆ, ਇਹਨਾਂ ਦਾ ਕੋਈ ਵੀ ਵਜੂਦ ਨਹੀਂ। ਜੇ ਜੇ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਹੈ, ਇੱਕ ਇਮਾਨਦਾਰ ਸਰਕਾਰ ਆ, ਕਰਪਸ਼ਨ ਮੁਕਤ ਸਰਕਾਰ ਆ। ਉਸੇ ਤਰਜ਼ ਦੇ ਉੱਤੇ ਦੇਖੋ ਜਿਹੜੇ ਸਾਡੇ ਇਲਾਕੇ ਦੇ ਐਮ ਐਲ ਏ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਆ, ਉਹ ਵੀ ਬਹੁਤ ਹੀ ਨੇਕ ਤੇ ਮੈਂ ਸਾਡੇ ਇਲਾਕੇ ਦੀ ਸ਼ਾਨ ਨੇ ਪੰਜਾਬੀ।